ਤਾਂ ਸਵਾਗਤ ਹੈ ਜੀ ਤੁਹਾਡਾ ਸਭ ਦਾ Punjabi Crime ਦੀ ਇਸ ਨਵੀਂ ਕਹਾਣੀ ਦੇ ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਰਹੇ ਹੋਵੋਗੇ। ਅੱਜ ਦੀ ਜੋ ਸਾਡੀ ਕਹਾਣੀ ਹੈ ਉਹ Kolkata ਦੀ ਹੈ। Kolkata ਪਹਿਲਾਂ ਵੀ ਬਹੁਤ ਚਰਚਾ ਵਿੱਚ ਰਿਹਾ ਰੀਸੈਂਟਲੀ ਕੇਸ ਕਰਕੇ, ਜੋ ਕਿ ਆਰਜੀਕਰ ਮੈਡੀਕਲ ਕਾਲਜ ਦੇ ਵਿੱਚ ਹੋਇਆ, ਜਿੱਥੇ ਇੱਕ ਲੜਕੀ ਨਾਲ ਜਬਰ ਜਨਾਹ ਹੋਇਆ, ਕਿੰਨੇ ਬੁਰੇ ਤਰੀਕੇ ਨਾਲ ਉਸ ਨੂੰ ਮਾਰਿਆ ਗਿਆ ਤੇ ਉਸ ਨਾਲ ਜਬਰ ਜਨਾਹ ਕੀਤਾ ਗਿਆ ਤੇ ਫਿਰ ਕਿਵੇਂ ਸਭ ਤਮਾਸ਼ਾ ਬਣਾਇਆ ਗਿਆ। ਹੁਣ ਉਸ ਤੋਂ ਬਾਅਦ ਉਸੇ Kolkata ਦੇ ਵਿੱਚ ਇੱਕ ਫਿਰ ਤੋਂ ਨਵਾਂ ਮਾਮਲਾ ਸਾਹਮਣੇ ਆਇਆ ਹੈ, ਜੋ ਕਿ ਇੱਕ ਜਬਰ ਜਨਾਹ ਜਾਂ ਸਾਮੂਹਿਕ ਬਲਾਤਕਾਰ ਦਾ ਹੈ। ਤੇ ਮਾਮਲਾ ਵੀ ਕੋਈ ਐਸੀ ਵੈਸੀ ਥਾਂ ਦਾ ਨਹੀਂ, ਮਾਮਲਾ ਹੈ ਇੱਕ Law College ਦਾ। ਇੱਕ Law College ਜਿੱਥੇ ਸ਼ਾਇਦ ਲਾਅ ਦੀ ਪੜ੍ਹਾਈ ਹੁੰਦੀ ਹੈ, ਸਾਰਾ ਲਾਅ ਬਾਰੇ ਸਿਖਾਇਆ ਜਾਂਦਾ ਹੈ, ਜਿੱਥੋਂ ਦੇ ਬੱਚੇ ਅੱਗੇ ਜਾ ਕੇ ਸ਼ਾਇਦ ਵਕੀਲ ਜਾਂ ਫਿਰ ਜੱਜ ਬਣਨਗੇ, ਉਹਨਾਂ ਨਾਲ ਵੀ ਇਹ ਸਭ ਹੋ ਰਿਹਾ ਹੈ, ਤਾਂ ਮਾਮਲਾ ਬਹੁਤ ਸੰਗੀਨ ਹੈ। ਤਾਂ ਆਓ ਜਾਣਦੇ ਹਾਂ ਅੱਜ ਦੀ ਕਹਾਣੀ ਦੇ ਵਿੱਚ ਕਿ ਇਹ ਸਭ ਕਿਵੇਂ ਹੋਇਆ ਤੇ ਕੀ ਹੋਇਆ। ਤਾਂ ਘਟਨਾ ਦੀ ਤਾਰੀਖ ਹੈ ਪੱਚੀ ਜੂਨ ਦੋ ਹਜ਼ਾਰ ਪੱਚੀ। ਪੱਚੀ ਜੂਨ ਦੋ ਹਜ਼ਾਰ ਪੱਚੀ ਨੂੰ ਜੋ ਪੀੜਤਾ ਹੈ ਉਹ ਆਪਣੇ ਕਾਲਜ ਜਾਂਦੀ ਹੈ। ਉਸ ਦਾ ਕਾਲਜ ਜਾਣ ਦਾ ਕਾਰਨ ਸਾਫ਼ ਸੀ, ਉਸਨੇ ਕਾਲਜ ਦੇ ਵਿੱਚ ਜਾ ਕੇ ਕੁਝ ਫਾਰਮਸ ਭਰਨੇ ਸੀ ਜੋ ਸ਼ਾਇਦ ਉਸਨੂੰ ਐਗਜ਼ਾਮਸ ਦੇ ਵਿੱਚ ਕੰਮ ਆਉਣੇ ਸਨ। ਉਹ ਫਾਰਮ ਭਰਨ ਗਈ। ਫਾਰਮ ਭਰਨ ਤੋਂ ਬਾਅਦ ਕਿਉਂਕਿ ਉਹ ਸਟੂਡੈਂਟ ਯੂਨੀਅਨ ਦੀ ਇੱਕ ਪਾਰਟ ਸੀ ਜਾਂ ਸਟੂਡੈਂਟ ਯੂਨੀਅਨ ਦੇ ਵਿੱਚ ਉਸਦੇ ਕੋਲ ਕੋਈ ਅਹੁਦਾ ਸੀ, ਇਸ ਕਰਕੇ ਉਹ ਉੱਥੇ ਦੇ ਇੱਕ ਸਟੂਡੈਂਟ ਯੂਨੀਅਨ ਰੂਮ ਦੇ ਵਿੱਚ ਚਲੀ ਗਈ। ਸਟੂਡੈਂਟ ਯੂਨੀਅਨ ਰੂਮ ਦੇ ਵਿੱਚ ਜਾ ਕੇ ਉਹ ਬੈਠਦੀ ਹੈ ਅਤੇ ਫਿਰ ਉਸ ਤੋਂ ਬਾਅਦ ਆਪਣੇ ਦੋਸਤਾਂ ਜਾਂ ਹੋਰ ਜਿੰਨੇ ਵੀ ਉੱਥੇ ਵਿਦਿਆਰਥੀ ਸੀ ਉਹਨਾਂ ਨਾਲ ਗੱਲਬਾਤ ਕਰਦੀ ਹੈ। ਸਟੂਡੈਂਟਸ ਜੋ ਆਰਾਮ ਕਰਨਾ ਚਾਹੁੰਦੇ ਨੇ ਉਹ ਵੀ ਸਟੂਡੈਂਟ ਯੂਨੀਅਨ ਰੂਮ ਦੇ ਵਿੱਚ ਆ ਕੇ ਅਕਸਰ ਸੋ ਜਾਂਦੇ ਨੇ। ਅਤੇ ਇਸ ਤੋਂ ਬਾਅਦ ਜਦ ਉਹ ਉਸ ਰੂਮ ਦੇ ਵਿੱਚ ਸੀ ਤਾਂ ਪੀੜਤਾ ਕੋਲ ਇੱਕ ਬੰਦਾ ਆਉਂਦਾ ਹੈ ਜਿਸ ਦਾ ਨਾਮ ਸੀ ਪ੍ਰੀਤਮ। ਪ੍ਰੀਤਮ ਉਸ ਨੂੰ ਉਸ ਰੂਮ ਦੇ ਵਿੱਚੋਂ ਬਾਹਰ ਬੁਲਾਉਂਦਾ ਹੈ। ਬਾਹਰ ਬੁਲਾ ਕੇ ਉਸ ਨਾਲ ਗੱਲਬਾਤ ਕਰਦਾ ਹੈ ਅਤੇ ਉਸ ਨੂੰ ਕਹਿੰਦਾ ਹੈ ਕਿ ਉਹ ਆਪਣੀ ਵਫਾਦਾਰੀ ਸਾਬਤ ਕਰੇ, ਉਹ ਆਪਣੀ ਵਫਾਦਾਰੀ ਸਾਬਤ ਕਰੇ ਯੂਨੀਅਨ ਦੇ ਪ੍ਰਤੀ ਅਤੇ ਮਨੋਜੀਤ ਪ੍ਰਤੀ। ਮਨੋਜੀਤ ਮਿਸ਼ਰਾ ਮਨੋਜੀਤ ਮਿਸ਼ਰਾ ਇਹਨਾਂ ਇਹਨਾਂ ਦੇ ਗਰੁੱਪ ਦਾ ਪ੍ਰਧਾਨ ਸੀ ਜਾਂ ਸਟੂਡੈਂਟ ਯੂਨੀਅਨ ਦਾ ਪ੍ਰੈਜ਼ੀਡੈਂਟ ਸੀ। ਤਾਂ ਉਹ ਕਹਿੰਦਾ ਹੈ ਕਿ ਉਸ ਨੂੰ ਆਪਣੀ ਵਫਾਦਾਰੀ ਸਾਬਿਤ ਕਰਨੀ ਪਏਗੀ। ਤਾਂ ਉਹ ਕਨਫਿਊਜ਼ ਹੋ ਗਈ ਅਤੇ ਉਸਨੇ ਕਿਹਾ ਕਿ ਹਾਂ, ਸ਼ੀ is loyal, ਮਤਲਬ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੈ ਅਤੇ ਉਹ ਵਫਾਦਾਰ ਸਟੂਡੈਂਟ ਯੂਨੀਅਨ ਦੇ ਪ੍ਰਤੀ। ਤਾਂ ਇਹ ਸਭ ਹੋਣ ਤੋਂ ਬਾਅਦ ਉਹ ਜਦੋਂ ਜਾਣ ਲੱਗਦੀ ਹੈ ਤਾਂ ਉਸ ਨੂੰ ਇੱਕ ਹੋਰ ਵਿਦਿਆਰਥਣ ਮਿਲ ਜਾਂਦੀ ਹੈ, ਜਿਸ ਨਾਲ ਉਹ ਫਿਰ ਤੋਂ ਵਾਪਸ ਅੰਦਰ ਚਲੀ ਜਾਂਦੀ ਹੈ ਅਤੇ ਜਾ ਕੇ ਕੋਈ ਹੋਰ ਗੱਲਬਾਤ ਕਰਨ ਲੱਗਦੀ ਹੈ। ਫਿਰ ਕੁਝ ਸਮੇਂ ਬਾਅਦ ਉੱਥੇ ਮਨੋਜੀਤ ਮਿਸ਼ਰਾ ਫਿਰ ਤੋਂ ਆਉਂਦਾ ਹੈ। ਹੁਣ ਇਸ ਵਾਰ ਮਨੋਜੀਤ ਮਿਸ਼ਰਾ ਉਸ ਨੂੰ ਆ ਕੇ ਕਹਿੰਦਾ ਹੈ ਕਿ ਉਸਨੇ ਉਸ ਨਾਲ ਕੋਈ ਗੱਲ ਕਰਨੀ ਹੈ। ਇਸ ਦੌਰਾਨ ਸਾਰੇ ਬੱਚੇ ਤਾਂ ਜਾ ਚੁੱਕੇ ਸਨ, ਕੁਝ ਕੁਝ ਹੀ ਲੋਕ ਅੰਦਰ ਮੌਜੂਦ ਸਨ। ਤਾਂ ਮਨੋਜੀਤ ਮਿਸ਼ਰਾ ਨੇ ਉਸ ਨੂੰ ਕਿਹਾ ਕਿ ਉਹ ਉਸ ਨੂੰ ਬਹੁਤ ਪਿਆਰ ਕਰਦਾ ਹੈ ਅਤੇ ਉਸ ਨਾਲ ਵਿਆਹ ਕਰਾਉਣਾ ਚਾਹੁੰਦਾ ਹੈ। ਪਰ ਇਸ ਨੇ ਮਨੋਜੀਤ ਮਿਸ਼ਰਾ ਨੂੰ ਕਿਹਾ ਉਸ ਦੀ ਆਲਰੇਡੀ ਗਰਲਫਰੈਂਡ ਹੈ, ਤਾਂ ਕਰਕੇ ਉਹ ਉਸ ਨਾਲ ਵਿਆਹ ਨਹੀਂ ਕਰਾ ਸਕਦੀ ਅਤੇ ਉਹ ਵੀ ਕਿਸੇ ਨਾਲ, ਉਹ ਉਸ ਦਾ ਵੀ ਇੱਕ ਬੋਆਏਫਰੈਂਡ ਹੈ ਉਹ ਜਿਸ ਨੂੰ ਉਹ ਧੋਖਾ ਦੇਣਾ ਨਹੀਂ ਚਾਹੁੰਦੀ ਜਾਂ ਉਸ ਨੂੰ ਛੱਡ ਨਹੀਂ ਸਕਦੀ। ਇਹ ਸਭ ਸੁਣ ਕੇ ਮਨੋਜੀਤ ਮਿਸ਼ਰਾ ਆਪਣੇ ਦੋ ਦੋਸਤਾਂ ਜੈਬ ਅਤੇ ਪ੍ਰੀਤਮ। ਜੈਬ ਅਤੇ ਪ੍ਰੀਤਮ ਨੂੰ ਕਹਿੰਦਾ ਹੈ ਕਿ ਉਹ ਬਾਹਰੋਂ ਕੁੰਡਾ ਲਾ ਦੇਣ। ਜਦੋਂ ਉਹ ਬਾਹਰੋਂ ਸਟੂਡੈਂਟ ਯੂਨੀਅਨ ਦੇ ਰੂਮ ਦਾ ਕੁੰਡਾ ਲਾ ਦਿੰਦੇ ਹਨ ਤਾਂ ਉਹ ਉਸ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕਰਦਾ ਹੈ। ਹੁਣ ਇਹ ਜਬਰ ਜਨਾਹ ਇਹ ਜਬਰ ਜਨਾਹ ਕਰਨ ਦੀ ਕੋਸ਼ਿਸ਼ ਦੇ ਵਿੱਚ ਉਸ ਲੜਕੀ ਨੂੰ ਪੈਨਿਕ ਅਟੈਕ ਆ ਗਿਆ, ਜਿਸ ਕਰਕੇ ਉਹ ਇੱਕੋ ਥਾਂ 'ਤੇ ਫਰੀਜ਼ ਹੋ ਗਈ। ਇਸ ਨਾਲ ਮਨੋਜੀਤ ਡਰ ਗਿਆ। ਉਸ ਨੇ ਉਹਨਾਂ ਨੂੰ ਕੁੰਡਾ ਖੋਲ੍ਹਣ ਲਈ ਕਿਹਾ। ਕੁੰਡਾ ਖੋਲ੍ਹਿਆ ਗਿਆ। ਫਿਰ ਉਸ ਤੋਂ ਬਾਅਦ ਲੜਕੀ ਨੂੰ ਦਵਾਈ ਦਿੱਤੀ ਗਈ, ਜਿਸ ਨਾਲ ਉਹ ਨਾਰਮਲ ਹੋਈ। ਪਰ ਹੁਣ ਇਸ ਲੜਕੀ ਨੂੰ ਲੱਗਿਆ ਕਿ ਸ਼ਾਇਦ ਉਸ ਨੂੰ ਬਖਸ਼ ਦਿੱਤਾ ਗਿਆ ਹੈ ਤੇ ਉਹ ਡਾਕਟਰ ਵੱਲ ਜਾਣ ਲੱਗਦੀ ਹੈ। ਇਸੇ ਦੇ ਦੌਰਾਨ ਫਿਰ ਤੋਂ ਇਹ ਦੋਵੇਂ ਲੜਕੇ, ਜਿਸ ਦਾ ਨਾਮ ਹੈ ਜੈਬ ਤੇ ਪ੍ਰੀਤਮ, ਆ ਕੇ ਉਸ ਨੂੰ ਫਿਰ ਤੋਂ ਫੜਦੇ ਹਨ ਤੇ ਘੜੀਸਦੇ ਹੋਏ ਲੈ ਕੇ ਗਾਰਡ ਰੂਮ ਦੇ ਵਿੱਚ ਜਾ ਕੇ ਉਸ ਨੂੰ ਬੰਦ ਕਰ ਦਿੰਦੇ ਹਨ। ਫਿਰ ਜਦੋਂ ਉਸ ਨੂੰ ਗਾਰਡ ਰੂਮ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ, ਉਸ ਤੋਂ ਬਾਅਦ ਫਿਰ ਤੋਂ ਮਨੋਜੀਤ ਮਿਸ਼ਰਾ ਅਤੇ ਇਹ ਦੋਵੇਂ ਲੜਕੇ ਉਸ ਰੂਮ ਦੇ ਵਿੱਚ ਜਾਂਦੇ ਹਨ ਜਿੱਥੇ ਉਸ ਨਾਲ ਜਬਰ ਜਨਾਹ ਕੀਤਾ ਜਾਂਦਾ ਹੈ। ਇਹ ਸਭ ਤੋਂ ਬਾਅਦ ਉਹ ਲੜਕੀ ਆਪਣੇ ਘਰੇ ਜਾਂਦੀ ਹੈ। ਉਹ ਉਸ ਰਾਤ ਸੌਂਦੀ ਹੈ। ਉਹ ਆਪਣੇ ਪੇਰੈਂਟਸ ਨਾਲ ਸਾਰੀ ਗੱਲ ਕਰਦੀ ਹੈ, ਪਰ ਅਗਲੇ ਦਿਨ ਉਹ ਫੈਸਲਾ ਲੈਂਦੀ ਹੈ ਕਿ ਉਹ ਇਸ ਖਿਲਾਫ ਆਵਾਜ਼ ਉਠਾਏਗੀ ਤੇ ਜਾ ਕੇ ਪੁਲਿਸ ਦੇ ਵਿੱਚ ਕੰਪਲੇਂਟ ਦਰਜ ਕਰਾਏਗੀ। ਤਾਂ ਅਗਲੇ ਦਿਨ ਉਹ ਪੁਲਿਸ ਕੋਲ ਜਾਂਦੀ ਹੈ, ਜਿਸ ਦੇ ਵਿੱਚ ਉਹ ਆਪਣੀ ਸਾਰੀ ਕਹਾਣੀ ਬਿਆਨ ਕਰਦੀ ਹੈ। ਉਸ ਦੀ ਸਾਰੀ ਕਹਾਣੀ ਸੁਣਨ ਤੋਂ ਬਾਅਦ ਪੁਲਿਸ ਤੁਰੰਤ ਐਕਸ਼ਨ ਵਿੱਚ ਆਉਂਦੀ ਹੈ। ਸਭ ਤੋਂ ਪਹਿਲਾਂ ਪੁਲਿਸ ਉਸ ਦਾ ਮੈਡੀਕਲ ਜਾਂਚ ਕਰਾਉਂਦੀ ਹੈ, ਜਿਸ ਦੇ ਵਿੱਚ ਇਹ ਸਾਬਿਤ ਹੋ ਜਾਂਦਾ ਹੈ ਕਿ ਉਸ ਉਸ ਦੇ ਨਾਲ ਜਬਰ ਜਨਾਹ ਹੋਇਆ ਹੈ। ਫਿਰ ਉਸ ਤੋਂ ਬਾਅਦ ਪੁਲਿਸ ਮਨੋਜੀਤ ਮਿਸ਼ਰਾ, ਜੈਬ ਅਹਿਮਦ ਤੇ ਪ੍ਰੀਤਮ ਮੁਖਰਜੀ ਨੂੰ ਚਾਰ ਦਿਨਾਂ ਦੀ ਪੁਲਿਸ ਰਿਮਾਂਡ ਤੇ ਲੈਂਦੀ ਹੈ। ਹੁਣ ਇਹ ਤਿੰਨੇ ਕੌਣ ਸਨ? ਮਨੋਜੀਤ ਮਿਸ਼ਰਾ, ਜੋ ਕਿ ਦੋਸ਼ੀ ਹੈ, ਮੁੱਖ ਦੋਸ਼ੀ ਹੈ। ਉਹ ਇਕੱਤੀ ਸਾਲ ਦਾ ਵਿਅਕਤੀ ਹੈ, ਇੱਕ ਪ੍ਰੈਕਟਿਸਿੰਗ ਲਾਇਰ ਹੈ। ਉਹ ਵੀ ਕੋਈ ਛੋਟਾ ਮੋਟਾ ਜਾਂ ਆਮ ਲਾਇਰ ਨਹੀਂ, ਇੱਕ ਪ੍ਰੈਕਟਿਸਿੰਗ ਕ੍ਰਿਮੀਨਲ ਲਾਇਰ। ਫਿਰ ਉਹ ਕਾਲਜ ਦੇ ਵਿੱਚ ਕੀ ਕਰ ਰਿਹਾ ਸੀ ਜੇ ਉਹ ਲਾਇਰ ਹੈ? ਇਹੀ ਸ਼ਾਇਦ ਵੀਅਰਡ ਗੱਲ ਹੈ, ਕਿਉਂਕਿ ਜੇ ਉਹ ਕਾਲਜ ਵਿੱਚੋਂ ਪਾਸ ਆਊਟ ਹੋ ਗਿਆ, ਫਿਰ ਇਹਨਾਂ ਲੋਕਾਂ ਨੂੰ ਕਾਲਜ ਵਿੱਚ ਫਿਰ ਤੋਂ ਜਾਣ ਦੀ ਪਰਮਿਸ਼ਨ ਕਿਉਂ ਹੈ, ਇਹ ਸਮਝ ਤੋਂ ਬਾਹਰ ਹੈ। ਪਰ ਉਹ ਉਸ ਕਾਲਜ ਦੇ ਵਿੱਚ ਸਟੂਡੈਂਟ ਯੂਨੀਅਨ ਦਾ ਪ੍ਰਧਾਨ ਸੀ। ਉਹ ਟੀ ਐਮ ਸੀ ਦੇ ਨਾਲ ਵੀ ਜੁੜਿਆ ਹੋਇਆ ਦੱਸਿਆ ਜਾਂਦਾ ਹੈ। ਪੁਰਾਣਾ ਕੇਸ ਸੀ ਜੋ ਕਿ ਆਰਜੀਕਰ ਕਾਲਜ ਦਾ, ਉਸ ਦੇ ਵਿੱਚ ਵੀ ਟੀ ਐਮ ਸੀ ਦਾ ਕਾਫੀ ਦਖਲ ਸਾਹਮਣੇ ਆਇਆ ਸੀ। ਇਸ ਦੇ ਇਸ ਕੇਸ ਦੇ ਵਿੱਚ ਵੀ ਟੀ ਐਮ ਸੀ ਫਿਰ ਤੋਂ ਸਾਹਮਣੇ ਆਈ ਹੈ, ਪਰ ਅਗੇਨ ਇਸ ਦਾ ਹੋਣਾ ਸ਼ਾਇਦ ਕੁਝ ਨਹੀਂ। ਫਿਰ ਇਸ ਤੋਂ ਬਾਅਦ ਦੂਸਰਾ ਜੋ ਵਿਅਕਤੀ ਹੈ ਉਹ ਹੈ ਜੈਬ ਅਹਿਮਦ। ਉਹ ਉੱਨੀ ਸਾਲ ਦਾ ਇੱਕ ਵਿਅਕਤੀ ਹੈ ਜੋ ਕਿ ਕਾਲਜ ਦੇ ਪਹਿਲੇ ਸਾਲ ਦਾ ਵਿਦਿਆਰਥੀ ਹੈ। ਇਹ ਮਨੋਜੀਤ ਮਿਸ਼ਰਾ ਨਾਲ ਮਿਲਿਆ ਹੋਇਆ ਸੀ ਤੇ ਸ਼ਾਇਦ ਉਸ ਦਾ ਦੋਸਤ ਸੀ। ਤੀਸਰਾ ਵਿਅਕਤੀ ਹੈ ਜੋ ਕਿ ਹੈ ਪ੍ਰਤੀਮ ਮੁਖਰਜੀ। ਉਹ ਵੀ ਵੀਹ ਸਾਲ ਦਾ ਹੈ, ਕਾਲਜ ਦੇ ਦੂਸਰੇ ਸਾਲ ਦਾ ਵਿਦਿਆਰਥੀ ਹੈ ਤੇ ਮਨੋਜੀਤ ਦਾ ਪੁਰਾਣਾ ਸਾਥੀ ਹੈ। ਚੌਥਾ ਦੋਸ਼ੀ ਹੈ ਗਾਰਡ, ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹ ਘਟਨਾ ਦੇ ਵਿੱਚ ਸ਼ਾਮਿਲ ਨਹੀਂ ਸੀ, ਪਰ ਕਿਉਂਕਿ ਗਾਰਡ ਰੂਮ ਦੇ ਵਿੱਚ ਇਹ ਸਭ ਹੋਇਆ, ਉਹ ਦੇਖ ਕੇ ਵੀ ਉੱਥੋਂ ਉਹਨੂੰ ਸਭ ਨੂੰ ਚਲਾ ਗਿਆ, ਤਾਂ ਕਰਕੇ ਉਸ ਨੂੰ ਵੀ ਦੋਸ਼ੀ ਬਣਾਇਆ ਗਿਆ ਹੈ।
ਹੁਣ ਚਾਹੇ ਚਾਹੇ ਜਬਰ ਜਨਾਹ ਦੇ ਵਿੱਚ ਇੱਕੋ ਹੀ ਵਿਅਕਤੀ ਸ਼ਾਮਿਲ ਹੋਵੇ, ਪਰ ਉਸ ਦੇ ਨਾਲ ਚਾਰ ਜਣੇ ਖੜ੍ਹੇ ਹੋਣ, ਤਾਂ ਚਾਰ ਜਣੇ ਜੋ ਖੜ੍ਹੇ ਨੇ, ਜੇ ਉਹ ਇਹ ਸਭ ਹੁੰਦਾ ਹੋਇਆ ਦੇਖ ਰਹੇ ਨੇ ਤੇ ਮਨਾ ਨਹੀਂ ਕਰ ਰਹੇ, ਰਜਿਸਟ ਨਹੀਂ ਕਰ ਰਹੇ, ਤਾਂ ਉਹਨਾਂ ਨੂੰ ਵੀ ਗੈਂਗ ਰੇਪ ਦਾ ਹੀ ਦੋਸ਼ੀ ਮੰਨਿਆ ਜਾਏਗਾ ਤੇ ਉਹਨਾਂ 'ਤੇ ਵੀ ਉਹੀ ਪਰਚਾ ਹੋਏਗਾ। ਹੁਣ ਇਹਨਾਂ ਦੋਵਾਂ ਨਾਲ ਤੇ ਤੀਸਰਾ ਗਾਰਡ, ਇਹਨਾਂ ਦੋਵਾਂ ਨਾਲ ਵੀ ਇਹੀ ਹੋਇਆ। ਚਾਹੇ ਸਭ ਕੁਝ ਕੀਤਾ ਮਨੋਜੀਤ ਮਿਸ਼ਰਾ ਨੇ, ਪਰ ਇਹਨਾਂ ਤਿੰਨਾਂ 'ਤੇ ਵੀ ਸੇਮ ਕਾਰਵਾਈ ਹੋਏਗੀ, ਕਿਉਂਕਿ ਦੋ ਹਜ਼ਾਰ ਤਿੰਨ ਦੇ ਵਿੱਚ ਅਸ਼ੋਕ ਕੁਮਾਰ ਬਨਾਮ ਹਰਿਆਣਾ ਰਾਜ ਦਾ ਫੈਸਲਾ ਸੀ। ਇਸ ਦੇ ਵਿੱਚ ਜੋ ਕੇਸ ਸੀ ਉਸ ਦੇ ਵਿੱਚ ਇੱਕ ਬੰਦੇ ਨੇ ਬਲਾਤਕਾਰ ਕੀਤਾ ਤੇ ਬਾਕੀ ਉਸ ਦੇ ਨਾਲ ਸਨ, ਤਾਂ ਪੁਲਿਸ ਜਾਂ ਕੋਰਟ ਦੇ ਵਿੱਚ ਇਹ ਸਭ ਮਾਮਲਾ ਉਠਾਇਆ ਗਿਆ ਕਿ ਕਿਉਂਕਿ ਉਹਨਾਂ ਨੇ ਕੁਝ ਨਹੀਂ ਕੀਤਾ ਤਾਂ ਉਹਨਾਂ ਨੂੰ ਛੱਡ ਦਿੱਤਾ ਜਾਵੇ। ਪਰ ਸੁਪਰੀਮ ਕੋਰਟ ਨੇ ਕਿਹਾ ਕਿਉਂਕਿ ਉਹ ਉੱਥੇ ਖੜ੍ਹ ਕੇ ਇਹ ਸਭ ਹੁੰਦਾ ਹੋਇਆ ਦੇਖ ਰਹੇ ਸਨ ਤੇ ਉਹਨਾਂ ਨੇ ਕੋਈ ਰੈਜ਼ਿਸਟ ਨਹੀਂ ਕੀਤਾ ਜਾਂ ਉਹਨਾਂ ਨੇ ਉਹਨੂੰ ਛੁਡਾਉਣ ਦੀ ਕੋਸ਼ਿਸ਼ ਨਹੀਂ ਕੀਤੀ ਤੇ ਇਹ ਸਭ ਹੁੰਦਾ ਹੋਇਆ ਦੇਖਦੇ ਰਹੇ, ਤਾਂ ਉਹ ਵੀ ਬਲਾਤਕਾਰ ਦੇ ਦੋਸ਼ੀ ਮੰਨੇ ਜਾਣਗੇ, ਜੋ ਕਿ ਇੱਕ ਬਹੁਤ ਚੰਗਾ ਫੈਸਲਾ ਹੈ। ਕਿਉਂਕਿ ਤੁਸੀਂ ਖੁਦ ਸੋਚੋ ਕਿ ਇਹ ਜਿਹਾ ਕੋਈ ਕਰ ਰਿਹਾ ਹੋਵੇ ਤੇ ਕੋਈ ਉਸਨੂੰ ਨਾ ਰੋਕੇ ਜਾਂ ਫਿਰ ਉਸਨੂੰ ਹੁੰਦਾ ਰਹਿਣ ਦੇਵੇ, ਤਾਂ ਇਹ ਸ਼ਾਇਦ ਇੱਕ ਦੋਸ਼ੀ ਹੈ ਜਾਂ ਫਿਰ ਉਹ ਵੀ ਸ਼ਾਇਦ ਉਸ ਦੇ ਨਾਲ ਮਿਲੇ ਹੀ ਹੋਏ ਨੇ ਤਾਂ ਹੀ ਉਹ ਦੇਖ ਰਹੇ ਨੇ। ਤਾਂ ਇਨ ਇਸ ਕੇਸ ਦੇ ਵਿੱਚ ਵੀ ਸੇਮ ਹੀ ਹੋਏਗਾ। ਤਾਂ ਮਾਮਲਾ ਹਜੇ ਅਦਾਲਤ ਦੇ ਹੇਠ ਹੈ ਤੇ ਦੋਸ਼ੀਆਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਤੁਹਾਡੀ ਤੁਹਾਨੂੰ ਇਹ ਅੱਜ ਦੀ ਕਹਾਣੀ ਕਿਵੇਂ ਦੀ ਲੱਗੀ, ਸਾਨੂੰ ਟਿੱਪਣੀਆਂ ਦੇ ਵਿੱਚ ਜ਼ਰੂਰ ਦੱਸ ਸਕਦੇ ਹੋ। You can drop a comment. ਸਾਨੂੰ ਲਾਈਕ ਤੇ ਸ਼ੇਅਰ ਸਬਸਕ੍ਰਾਈਬ ਕਰਨਾ ਜ਼ਰੂਰ ਭੁੱਲਿਓ ਨਾ, ਤੇ ਜੇ ਤੋਂ ਜੇਕਰ ਤੁਸੀਂ ਵੀ ਕੋਈ ਕਹਾਣੀ ਸੁਣਨਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ। ਤਾਂ ਜਲਦ ਹੀ ਮਿਲਾਂਗੇ ਤੁਹਾਨੂੰ ਨਵੀਂ ਕਹਾਣੀ ਦੇ ਨਾਲ। Thank you.